ਖੈਰ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਅੱਜ ਜੋ ਸਾਡੇ ਮੋਗੇ ਜ਼ਿਲ੍ਹੇ ਚੋਂ ਸਰਦਾਰ ਬਰਜਿੰਦਰ ਸਿੰਘ ਬਰਾੜ ਸਾਹਿਬ ਸਨ ਜੈਕਾਰੇ ਸਰਦਾਰ ਤੋਤਾ ਸਿੰਘ ਜੀ ਸਾਬਕਾ ਕੈਬਨਟ ਮੰਤਰੀ ਪੰਜਾਬ ਅਤੇ ਉਹਨਾਂ ਦੇ ਨਾਲ ਹਲਕਾ ਇੰਚਾਰਜ ਬਲਦੇਵ ਸਿੰਘ ਮਾਨੁਕੇ ਅਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਮਰਜੀਤ ਸਿੰਘ ਜੀ ਮੈਂ ਸੰਗਤ ਨੂੰ ਵੀ ਦੱਸਣੀ ਚਾਹੁੰਨਾ ਤੇ ਅਪੀਲ ਕਰਨੀ ਚਾਹੁੰਨਾ ਕਿ ਬਹੁਤ ਵੱਡੇ ਫਾਇਦੇ ਜੈਦਰ ਪਰਿਵਾਰ ਨੇ ਲਏ ਆ ਇੱਕ ਵਾਰ ਦੋ ਟਿਕਟਾਂ ਲੈਣੀਆਂ ਇੱਕੋ ਸਮੇਂ ਦੇ ਵਿੱਚ ਜਿਹੜਾ ਪਾਰਟੀ ਦੇ ਵਿੱਚ ਕਿੰਤੂ ਵਿਰਤੂ ਵੀ ਹੁੰਦਾ ਰਿਹਾ ਇੱਕੋ ਸਮੇਂ ਦੇ ਵਿੱਚ ਦੋ ਉਹਦੇ ਜੈਦਰ ਸਾਹਿਬ ਕੈਬਨਿਟ ਮੰਤਰੀ ਸੀ ਤੇ ਵਰਜਿੰਦਰ ਸਿੰਘ ਬਰਾੜ ਚੇਰਮੈਨ ਸੀ ਹੈਲਥ ਕਾਰਪੋਰੇਸ਼ਨ ਦੇ ਇੱਕ ਪਰਿਵਾਰ ਦੇ ਵਿੱਚ ਦੋ ਜਣਿਆਂ ਨੂੰ ਸਰਕਾਰੀ ਅਹੁਦੇ ਮਿਲੇ ਦੋ ਟਿਕਟਾਂ ਮਿਲੀਆਂ ਇਸ ਤੋਂ ਵੱਡੀ ਨਹੀਂ ਗੱਲ ਹੋ ਸਕਦੀ ਅੱਜ ਵੱਡੀ ਇਲਾਸਨਾ ਦੇ ਵਿੱਚ ਸ਼੍ਰੀ ਕਾਲਤਾਰ ਸਾਹਿਬ ਨੂੰ ਆਪਣੇ ਨਿੱਜੀ ਹਿੱਤਾਂ ਵਾਸਤੇ ਵਰਤ ਰਹੇ ਤੇ ਮੈਂ ਸਮਝਦਾ ਕਿ ਮਨ ਜੋ ਕਾਲਤਾਰ ਸਾਹਿਬ ਨੂੰ politcal ਗੱਲ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ ਆਪਣੇ ਨਿੱਜੀ ਸਵਾਰਥਾਂ ਵਾਸਤੇ ਜਿਹੜੀ ਭਰਤੀ ਹੈ ਉਹ ਬਿਲਕੁਲ ਫੇਕ ਕਰ ਰਹੇ ਆ ਕਿਉਂਕਿ ਰਜਿਸਟਰਡ ਪਾਰਟੀ ਸ਼ਰਮਣੀ ਕਾਲੀ ਦਲ ਜਿਹਦਾ ਵਰਕਿੰਗ ਕਮੇਟੀ ਕੋਲ ਅਧਿਕਾਰ ਹੈ ਭਰਤੀ ਕਰਾਉਣ ਦਾ ਭਰਤੀ ਸਾਡੇ ਜ਼ਿਲ੍ਹੇ ਦੀ ਕੰਪਲੀਟ ਹੋ ਚੁੱਕੀ ਹੈ ਮੈਂ ਅਪੀਲ ਕਰਨੀ ਚਾਹੁੰਦਾ ਸਾਰੇ ਸਾਡੇ ਵਰਕਰਾਂ ਨੂੰ ਸ਼ਰਮਣੀ ਕਾਲੀ ਦਲ ਦੇਆਂ ਨੂੰ ਸਾਰੇ ਸੰਗਤ ਨੂੰ ਕਿ ਬਿਲਕੁਲ ਭਰਤੀ ਇਹ ਨਹੀਂ ਕਰਨੀ ਚਾਹੀਦੀ ਫੇਕ ਭਰਤੀ ਹੈ ਇਹ ਭਰਤੀ ਕਿਹਨੂੰ ਦੇਣਗੇ ਇਹ ਸਿਰਫ ਡਰਾਮਾ ਕਰਕੇ ਇੱਕ ਨਵੀਂ ਪਾਰਟੀ ਬਣਾਉਣੀ ਚਾਹੁੰਦੇ ਆ ਉਹ ਨਵੀਂ ਪਾਰਟੀ ਬਣਾ ਲੈ ਜੇ ਇਹਨਾਂ ਦਾ ਮਨ ਕਰਦਾ ਪਰ ਮਾਨਯੋਗ શ્રી ਕਾਲਤਕ ਸਾਬ ਨੂੰ ਵਿੱਚ ਨਾ ਲੈ ਕੇ ਉਹਨਾਂ ਆਪਣੇ ਨਿੱਜੀ ਹਿੱਤਾਂ ਵਾਸਤੇ ਨਾਵਰਤਨ ਇਹ ਮੈਂ ਸਾਰਿਆਂ ਨੂੰ ਅਪੀਲ ਤੇ ਬੇਨਤੀ ਕਰਦਾ ਕਿ ਅਯਾਰੀ ਸਾਹਿਬ ਨੂੰ ਵੀ ਉਹ ਵਿਜੇਵਨ ਲਾਇਆ ਗਿਆ ਰਾਜਸਥਾਨ ਦਾ ਬਡਾਲਾ ਸਾਹਿਬ ਨੂੰ ਠੀਕ ਕੋਲ ਲਾਇਆ ਗਿਆ ਬਜਿੰਦਰ ਸਿੰਘ ਮੱਖਣਪਰਾੜ ਨੂੰ ਕਬੂਤਲੇ ਦਾ ਵਿਜੇਵਨ ਲਾਇਆ ਗਿਆ ਸਾਰਿਆਂ ਨੂੰ ਵੱਖੋ ਵੱਖਰੇ ਦਾਸ ਨੂੰ ਇਥੋਂ ਮੋਗੇ ਜਿੱਦੇ ਦਾ ਵਿਜੇਵਨ ਲਾਇਆ ਗਿਆ ਰਾਜਿੰਦਰ ਸਿੰਘ ਨੂੰ ਮੋਗੇ ਜਿੱਦੇ ਦਾ ਵਿਜੇਵਨ ਲਾਇਆ ਗਿਆ ਇਸ ਕਰਕੇ ਭਰਤੀ ਅੱਗੇ ਵੀ ਇਦਾਂ ਹੀ ਹੁੰਦੀ ਹੈ ਜਿੱਦਾਂ ਐਤਕੀ ਹੋਈ ਇਹ ਮਾਣਯੋਗ ਆਪਣੇ ਲੇਖਕ ਕਮਿਸ਼ਨ ਕੋਲੇ ਜਾਣੀ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਚੁੱਕੀ ਆ ਇਸ ਕਰਕੇ ਆਪਾਂ ਦੁਬਾਰਾ ਇਸ ਪਾਰਟੀ ਤੋਂ ਅグレਣ ਕਰੋ ਇਹ ਮੇਰੀ ਜਨਤੋਂ ਬੇਨਤੀ ਹੈ ਵੈਲੂ ਜੀ ਦਾ ਖਾਲਸਾ ਵੈਲੂ ਜੀ ਕੀ ਫਤਹਿ